ਪਹਿਲੋਂ ਗੁਰਦਾਸਪੁਰ ਦੇ ਪਿੰਡ ਸਿੰਘਪੁਰਾ ਦੇ ਵਿੱਚ ਇੱਕ ਬਹੁਤ ਹੀ ਮੰਦਭਾਗਾ ਵਾਕਿਆ ਹੋਇਆ। ਉੱਥੇ ਇੱਕ ਸ਼ਖਸ ਨੂੰ ਕੁਝ ਲੋਕਾਂ ਨੇ ਉਹਦਾ ਇਲਾਜ ਕਰਨ ਵਾਸਤੇ ਉਹਨੂੰ ਕੁੱਟ-ਕੁੱਟ ਕੇ ਮਾਰ ਦਿੱਤਾ। ਇਸ ਮਸਲੇ ਦੇ ਉੱਪਰ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ ਤਰਕਸ਼ੀਲ ਸੁਸਾਇਟੀ ਪੰਜਾਬ ਦੇ ਸੋਸ਼ਲ ਮੀਡੀਆ ਇੰਚਾਰਜ ਸੰਦੀਪ ਧਾਰੀਵਾਲ ਭੋਜਾ ਨਾਲ। ਸੰਦੀਪ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ।
ਸੰਦੀਪ ਧਾਰੀਵਾਲ ਭੋਜਾ ਜੀ, ਤੁਸੀਂ ਇਸ ਪਿੰਡ ਦੇ ਵਿੱਚ ਹੋ ਕੇ ਆਏ ਜੀ ਜਿੱਥੇ ਇਹ ਅਨਫੋਰਚੂਨੇਟ ਇਨਸੀਡੈਂਟ ਹੋਇਆ ਵਾ ਸਿੰਘਪੁਰਾ ਦੇ ਵਿੱਚ, ਕੀ ਵੇਖਣ ਨੂੰ ਮਿਲਿਆ ਉੱਥੇ, ਕੀ ਮਾਹੌਲ ਹੈ ਉੱਥੇ?
ਸੰਧੂ ਸਾਹਿਬ, ਮੈਂ ਉਸ ਘਰ ਦੇ ਵਿੱਚ ਹੋ ਕੇ ਆਇਆ। ਜਿਹੜਾ ਮ੍ਰਿਤਕ ਨੌਜਵਾਨ ਹੈ ਉਹ ਘਰ ਦਾ ਇਕੱਲਾ ਹੀ ਕਮਾਊ ਮੈਂਬਰ ਸੀ ਤੇ 7 ਮੈਂਬਰ ਜਿਹੜੇ ਉਹਦੇ ਖਾਣ ਵਾਲੇ ਸੀ ਤੇ ਆਰਥਿਕ ਸਾਧਨਾਂ ਦੀ ਘਾਟ ਤੇ ਕੋਈ ਪੱਕਾ ਰੁਜ਼ਗਾਰ ਨਾ ਵੀ ਨਹੀਂ ਸੀ ਘਰ ਦੇ ਵਿੱਚ ਕੋਈ ਵੀ। ਘਰ ਅੱਤ ਗਰੀਬੀ ਦੀ ਹਾਲਤ ਵਿੱਚ ਆ ਤੇ ਪਰਿਵਾਰ ਜਿਹੜਾ ਨੌਜਵਾਨ ਸੀ ਮ੍ਰਿਤਕ, ਉਹਨੂੰ ਕੋਈ ਥੋੜੀ ਸਮੱਸਿਆ ਸੀ। ਉਹ ਜਿਵੇਂ ਕਿ ਆਲੇ ਦੁਆਲੇ 'ਚ ਮਾਹੌਲ ਬਣਿਆ ਪਿਆ ਕਿ ਤੁਸੀਂ ਹਰ ਤਰ੍ਹਾਂ ਦੀ ਜਿਹੜੀਆਂ ਬੁਰੀਆਂ ਆਤਮਾਵਾਂ, ਪ੍ਰੇਤਮਾਵਾਂ ਦਾ ਇਲਾਜ ਅਸੀਂ ਕਰਦੇ ਹਾਂ, ਤੇ ਉਹਨਾਂ ਨੇ ਪਰਿਵਾਰ ਨੇ ਕਿਸੇ ਦੇ ਕਹਿਣ ਤੇ ਉਸ ਪਾਸਟਰ ਨਾਲ ਸੰਪਰਕ ਕੀਤਾ ਤੇ ਉਹ ਪਾਸਟਰ ਜਿਹੜਾ ਉਸ ਘਰ ਦੇ ਵਿੱਚ ਜਦੋਂ ਇਲਾਜ ਦੇ ਬਹਾਨੇ ਆਉਂਦਾ ਹੈ ਤੇ ਤਿੰਨ ਜਾਣੇ ਜਿਹੜੇ ਆ ਉਸ ਟਾਈਮ ਤੇ ਆਏ ਤੇ 2-4 ਮਿੰਟ ਦੇ ਵਿੱਚ ਹੀ 6-7 ਬੰਦੇ ਹੋਰ ਘਰ ਦੇ ਵਿੱਚ ਆ ਕੇ 10 ਤੋਂ ਵੱਧ ਆਦਮੀ ਜਿਹੜੇ ਉਸ ਨੌਜਵਾਨ ਦੀ ਕੁੱਟਮਾਰ ਸ਼ੁਰੂ ਕਰ ਦਿੰਦੇ ਆ ਬੁਰੀ ਤਰ੍ਹਾਂ। ਜਿਹੜੀ ਮ੍ਰਿਤਕ ਦੇ ਮਾਤਾ ਜੀ ਨੇ ਉਹਨਾਂ ਨੂੰ ਲਗਾਤਾਰ ਉਹ ਵਾਸਤੇ ਦਿੰਦੇ ਆ ਕਿ ਮੇਰੇ ਬੱਚੇ ਨੂੰ ਨਾ ਕੁੱਟੋ, ਪਰ ਉਹ ਇਸ ਗੱਲ ਦਾ ਦਾਅਵਾ ਕਰਦੇ ਆ ਕਿ ਇਸ ਨੂੰ ਕੁੱਟਣ ਦੇ ਉੱਤੇ ਜਿਹੜਾ ਸ਼ੈਤਾਨ ਹੈ ਉਹਨੂੰ ਸੱਟਾਂ ਵੱਜਣਗੀਆਂ, ਤੇਰੇ ਬੇਟੇ ਨੂੰ ਕੁਝ ਨਹੀਂ ਹੋਊਗਾ। ਪਰ ਵਾਪਰਦਾ ਕੀ ਹੈ ਕਿ ਉਹ ਨੌਜਵਾਨ ਜਿਹੜਾ ਹੈ ਬੁਰੀ ਤਰ੍ਹਾਂ ਬੇਸੁੱਧ ਹੋ ਜਾਂਦਾ, ਉਹਨੂੰ ਲੱਤਾਂ ਬਾਹਾਂ ਬੰਨ੍ਹ ਕੇ ਤੇ ਉਹਦੇ ਮੰਜੇ ਦੇ ਉੱਪਰ ਪੁੱਠਾ ਸੁੱਟ ਜਾਂਦੇ ਆ, ਚਲੇ ਜਾਂਦੇ ਆ। ਉਸ ਤੋਂ ਬਾਅਦ ਕੀ ਹੁੰਦਾ ਕਿ ਪਰਿਵਾਰ ਉਹਨੂੰ ਖੋਲਦਾ ਹੈ, ਪਾਣੀ ਪੀਣ ਦੀ ਕੋਸ਼ਿਸ਼ ਕਰਦਾ, ਪਰ ਉਹ ਪਾਣੀ ਨਹੀਂ ਪੀ ਸਕਿਆ। ਫਿਰ ਜਦੋਂ ਇਹ ਗੱਲ ਕਿਸੇ ਦੁਆਰਾ ਉਸ ਪਾਸਟਰ ਤੱਕ ਪਹੁੰਚਦੀ ਹੈ ਕਿ ਉਹ ਨੌਜਵਾਨ ਜਿਹੜਾ ਉਹਦੀ ਮੌਤ ਹੋ ਚੁੱਕੀ ਹੈ, ਤੇ ਉਹ ਗੱਡੀ ਤੇ ਲੈ ਕੇ ਉਹਨੂੰ ਧਾਰੀਵਾਲ ਦੇ ਹਸਪਤਾਲਾਂ ਦੇ ਵਿੱਚ ਲੈ ਕੇ ਜਾਂਦਾ ਹੈ ਤੇ ਹਸਪਤਾਲਾਂ ਵਾਲਿਆਂ ਨੂੰ ਇਸ ਗੱਲ ਦੀ ਦਬਾਅ ਬਣਾਉਂਦਾ ਹੈ ਕਿ ਇਸ ਨੂੰ ਐਡਮਿਟ ਕਰ ਲਿਆ ਜਾਵੇ ਕੁਝ ਸਮੇਂ ਲਈ, ਤਾਂ ਕਿ ਜਿਹੜਾ ਇਲਾਜ ਦੇ ਬਹਾਨੇ ਜਿਹੜੀ ਇਲਾਜ ਦੇ ਦੌਰਾਨ ਮੌਤ ਮੈਂਸ਼ਨ ਕੀਤੀ ਜਾ ਸਕੇ, ਨਾ ਕਿ ਉਸ ਦੀ ਕੁੱਟਮਾਰ ਦੁਆਰਾ। ਪਰ ਉਹ ਇਸ ਮਸਲੇ ਦੇ ਵਿੱਚ ਕਾਮਯਾਬ ਨਹੀਂ ਹੋਇਆ। ਤੇ ਉਹ ਜਿਹੜਾ ਇਹ ਸਾਰਾ ਕੁਝ ਜਿਹੜੇ ਮਤਲਬ ਵੀ ਉੱਥੇ ਬੈਠਿਆਂ ਵੀ ਤੇ ਸਾਰਾ ਕੁਝ ਜਿਹੜਾ ਮਾਹੌਲ ਹੈ ਇਹ ਸੰਧੂ ਸਾਹਿਬ, ਇਹ ਤੇ ਸਿਰਫ ਸਾਡੇ ਸਾਹਮਣੇ ਸਿੱਟਾ ਆ ਗਿਆ ਨਾ ਕਿ ਨੌਜਵਾਨ ਦੀ ਮੌਤ ਹੋ ਗਈ। ਜਦੋਂ ਇਸ ਤਰ੍ਹਾਂ ਦੇ ਲੋਕ, ਪਖੰਡੀ ਲੋਕ ਧਰਮਾਂ ਦੀ ਆੜ ਲੈ ਕੇ ਸ਼ਰੇਆਮ ਪੋਸਟਰ ਲਗਾਉਂਦੇ ਆ, ਅਨਾਉਂਸਮੈਂਟਾਂ ਕਰਦੇ ਆ, ਆਪਣੀਆਂ ਸਟੇਜਾਂ ਦੇ ਉੱਤੋਂ ਇਸ ਗੱਲ ਦਾ ਦਾਅਵਾ ਕਰਦੇ ਆ ਕਿ ਉਹ ਇਸ ਤਰ੍ਹਾਂ ਦੀਆਂ ਆਤਮਾਵਾਂ ਦਾ ਨੂੰ ਵਸ 'ਚ ਕਰ ਸਕਦੇ ਆ, ਉਹ ਭਜਾ ਸਕਦੇ ਆ। ਜੇ ਪ੍ਰਸ਼ਾਸਨ ਉਦੋਂ ਹੀ ਮੁਸਤੈਦੀ ਦਿਖਾਵੇ, ਉਦੋਂ ਕਾਨੂੰਨ ਆਪਣਾ ਫਰਜ਼ ਨਿਭਾਵੇ ਤੇ ਇਸ ਤਰੀਕੇ ਦੀਆਂ ਘਟਨਾਵਾਂ ਉਹ ਨਹੀਂ ਵਾਪਰਨਗੀਆਂ।
ਮੈਂ ਤੁਹਾਡੇ ਥੋੜਾ ਜਿਹਾ ਧਿਆਨ 'ਚ ਇਹ ਗੱਲ ਲਿਆਉਣਾ ਚਾਹੁੰਦਾ ਹਾਂ ਕਿ ਪਿਛਲੇ ਦਿਨਾਂ ਦੇ ਵਿੱਚ ਹੀ ਜਦੋਂ ਅੰਮ੍ਰਿਤਸਰ ਦੇ ਜੇਠੂਵਾਲ ਪਿੰਡ ਵੇਰਕੇ ਦੇ ਨੇੜੇ 10 ਸਾਲ ਦੇ ਬੱਚੇ ਦੀ ਬਲੀ ਦੇ ਦਿੱਤੀ ਗਈ ਸੀ, ਉਦੋਂ ਵੀ ਅਸੀਂ ਤਰਕਸ਼ੀਲ ਸੁਸਾਇਟੀ ਵੱਲੋਂ ਪੂਰੇ ਪੁਰਜ਼ੋਰ ਤਰੀਕੇ ਨਾਲ ਮੰਗ ਕੀਤੀ ਗਈ ਸੀ ਕਿ ਅੰਧ ਵਿਸ਼ਵਾਸਾਂ ਵਿਰੁੱਧ ਜਿਹੜਾ ਕਾਨੂੰਨ ਹੈ ਇਹਨੂੰ ਸਖਤ ਆਉਣਾ ਚਾਹੀਦਾ ਤੇ ਉਹਨੂੰ ਸਖਤੀ ਨਾਲ ਲਾਗੂ ਕਰਨਾ ਚਾਹੀਦਾ ਹੈ।
ਜੀ। ਹੂੰ ਹੂੰ
ਪਰ ਤੁਸੀਂ ਇਸ ਗੱਲ ਨੂੰ ਹੈਰਾਨ ਹੋਵੋਗੇ ਕਿ ਅਸੀਂ ਪੰਜਾਬ ਦੇ ਲਗਭਗ ਹਰ ਐਮਐਲਏ ਸਾਹਿਬਾਨ ਨੂੰ ਇਸ ਗੱਲ ਲਈ ਮੰਗ ਪੱਤਰ ਦਿੱਤਾ ਕਿ ਉਹ ਅਸੈਂਬਲੀ ਦੇ ਵਿੱਚ ਅੰਧ ਵਿਸ਼ਵਾਸ ਵਿਰੁੱਧ ਕਾਨੂੰਨ ਲਿਆਉਣ ਦੇ ਲਈ ਗੱਲ ਕਰਨ, ਪਰ ਇੱਕ ਵੀ ਪੰਜਾਬ ਦੇ ਐਮਐਲਏ ਸਾਹਿਬਾਨ ਨੇ ਅਸੈਂਬਲੀ ਦੇ ਵਿੱਚ ਇਸ ਮਸਲੇ ਤੇ ਕੋਈ ਵੀ ਗੱਲਬਾਤ ਨਹੀਂ ਕੀਤੀ।
ਹੂੰ ਹੂੰ
ਜੇਕਰ ਮੈਂ ਇਹ ਗੱਲ ਜ਼ੋਰ ਦੇ ਕੇ ਕਹਿਣਾ ਚਾਹੁੰਦਾ ਕਿ ਜੇ ਇਸ ਤਰੀਕੇ ਦਾ ਕਾਨੂੰਨ ਹੁੰਦਾ ਤੇ ਇਹਨਾਂ ਲੋਕਾਂ ਨੂੰ ਪਹਿਲਾਂ ਹੀ ਨੱਥ ਪਈ ਹੁੰਦੀ ਤੇ ਅੱਜ ਸਾਡੇ ਸਾਹਮਣੇ ਇਸ ਤਰੀਕੇ ਸਿੰਘਪੁਰੇ ਵਾਲੀ ਘਟਨਾ ਜਾਂ ਜੇਠੂਵਾਲ ਵਾਲੀਆਂ ਘਟਨਾਵਾਂ ਵਰਗੀਆਂ ਕੋਈ ਘਟਨਾਵਾਂ ਨਾ ਵਾਪਰਦੀਆਂ।
ਹੂੰ ਸੰਦੀਪ ਜੀ, ਤੁਸੀਂ ਤਰਕਸ਼ੀਲ ਸੁਸਾਇਟੀ ਨਾਲ ਕਾਫੀ ਦੇਰ ਤੋਂ ਜੁੜੇ ਜੇ, ਇਹੋ ਜਿਹੇ ਕਿੰਨੇ ਕੁ ਵਾਕਿਆ ਪੰਜਾਬ ਦੇ ਵਿੱਚ ਤੁਹਾਡੇ ਨੋਟਿਸ 'ਚ ਆਏ ਆ ਜਦੋਂ ਜਿੱਥੇ ਅੰਧ ਵਿਸ਼ਵਾਸ ਕਰਕੇ ਲੋਕਾਂ ਨੂੰ ਆਪਣੀ ਜਾਨ ਗਵਾਉਣੀ ਪਈ?
ਸਰ ਜੀ, ਵੇਖੋ, ਜਿਹੜੀ ਹੈ ਕੁਝ ਗੱਲਾਂ ਤੇ ਹਾਈਲਾਈਟ ਹੋ ਜਾਂਦੀਆਂ, ਜਿਹੜੀਆਂ ਸਾਡੇ ਸਾਹਮਣੇ ਆ ਜਾਂਦੀਆਂ, ਅਸੀਂ ਉਹਨਾਂ ਸਾਰਿਆਂ ਬਾਰੇ ਤੇ ਚਰਚਾ ਕਰ ਲੈਂਦੇ ਹਾਂ, ਪਰ ਸਾਨੂੰ ਇਹਦੇ ਨਾਲੋਂ ਵੀ ਮਤਲਬ ਵੀ ਲਗਾਤਾਰ ਤਾਂ ਇਹ ਤੇ ਕੜੀ ਹੀ ਚੱਲਦੀ ਰਹਿੰਦੀ ਹੈ ਕਿ ਅੱਜ ਸਿੰਘਪੁਰਾ ਵਾਪਰਿਆ, ਇਸ ਤੋਂ ਪਹਿਲਾਂ ਜੇਠੂਵਾਲ ਵਾਪਰਿਆ ਸੀ, ਲੁਧਿਆਣੇ 'ਚ ਬਲੀ ਦੇ ਦਿੱਤੀ, ਇਸ ਤਰੀਕੇ ਨਾਲ ਥੋੜੇ ਚਿਰ ਹੀ ਪਹਿਲਾਂ ਪਠਾਨਕੋਟ 'ਚ ਵੀ ਇਸੇ ਤਰੀਕੇ ਦਾ ਬਲੀ ਦਾ ਸਿਲਸਿਲਾ ਵਾਪਰਿਆ ਸੀ ਜਾਂ ਚੱਲਦਾ ਰਹਿੰਦਾ।
ਹੂੰ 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 ਹੂੰ
ਪਰ ਲੋੜ ਤੇ ਇਸ ਗੱਲ ਦੀ ਹੈ ਕਿ ਸੌਰੀ, ਇਸ ਗੱਲ ਦੀ ਜਿਹੜੇ ਸਾਡੇ ਧਿਆਨ 'ਚ ਹੀ ਨਹੀਂ ਆਉਂਦੇ ਜਾਂ ਮੀਡੀਆ ਦੇ ਧਿਆਨ 'ਚ ਹੀ ਨਹੀਂ ਹੁੰਦੇ, ਉਹ ਕਿੰਨੇ ਮਸਲੇ ਆ।
ਹੂੰ ਹੂੰ
ਸਾਨੂੰ ਜਿਹੜੇ ਸਾਰੇ ਲੋਕਾਂ ਨੂੰ ਉਪਰਾਲਾ ਤੇ ਇਸ ਗੱਲ ਕਹਿੰਦੇ ਕਿ ਜਿਹੜਾ ਇਸ ਤਰੀਕੇ ਦੀਆਂ ਬਲੀਆਂ ਵਾਸਤੇ ਜਾਂ ਇਸ ਤਰੀਕੇ ਦੀਆਂ ਘਟਨਾਵਾਂ ਵਾਸਤੇ ਮਾਹੌਲ ਬਣਾ ਰਹੇ ਲੋਕ ਆ, ਚਾਹੇ ਉਹ ਕਿਸੇ ਵੀ ਧਰਮ ਦੇ ਨਾਲ ਰਿਲੇਟਡ ਹੋਣ, ਕਿਸੇ ਵੀ ਡੇਰੇ ਦੇ ਨਾਲ ਰਿਲੇਟਡ ਹੋਣ, ਜਿਹੜੇ ਇਸ ਤਰੀਕੇ ਦੇ ਦਾਅਵੇ ਕਰਦੇ ਆ, ਪ੍ਰਸ਼ਾਸਨ ਨੂੰ ਉਹਨਾਂ ਦੇ ਉੱਤੇ ਜਿਹੜੀ ਆ ਉਹ ਕਿੰਤੂ ਕਰਨਾ ਚਾਹੀਦਾ ਤਾਂ ਕਿ ਇਸ ਤਰੀਕੇ ਦਾ ਮਾਹੌਲ ਹੀ ਨਾ ਜਦੋਂ ਪੈਦਾ ਹੋਊਗਾ।
ਹੂੰ
ਤੁਸੀਂ ਇਸ ਕੇਸ ਦੇ ਵਿੱਚ ਵੀ ਵੇਖੋ, ਜੇ ਇਹ ਲੋਕ ਪਖੰਡੀ ਲੋਕ ਇਸ ਤਰੀਕੇ ਦੇ ਦਾਅਵੇ ਨਾ ਕਰਦੇ ਹੁੰਦੇ ਤੇ ਉਸ ਬੱਚੇ ਦੀ ਮਾਤਾ ਜਿਹੜੀ ਆ ਆਪਣੇ ਨੌਜਵਾਨ ਪੁੱਤ ਨੂੰ ਕਿਸੇ ਡਾਕਟਰ ਕੋਲ ਲੈ ਕੇ ਜਾਂਦੀ, ਨਾ ਕਿ ਕਿਸੇ ਪਾਸਟਰ ਕੋਲ ਲੈ ਕੇ ਜਾਂਦੀ।
ਹੂੰ ਹੂੰ
ਤੇ ਜੇ ਜਦੋਂ ਇਸ ਤਰੀਕੇ ਦਾ ਮਾਹੌਲ ਬਣਦਾ ਤੇ ਉਹਦਾ ਸਿੱਟਾ ਨੇ ਇਹ ਘਟਨਾਵਾਂ।
ਹਾਂਜੀ ਸੰਦੀਪ, ਇਹ ਜਿਹੜੇ ਇਹੋ ਜਿਹੇ ਪਖੰਡੀ ਲੋਕ ਨੇ, ਇਹ ਕੀ ਈਸਾਈ ਧਰਮ ਦੇ ਨਾਲ ਜੁੜੇ ਹੋਏ ਆ, ਆਪਣੇ ਆਪ ਨੂੰ ਈਸਾਈ ਧਰਮ ਦਾ ਦਾਅਵਾ ਕਰਦੇ ਆ ਵੀ ਉਹਦੇ ਪਾਸਟਰ ਨੇ ਜਾਂ ਉਹਦੇ ਪਾਦਰੀ ਨੇ, ਜਾਂ ਹੋਰ ਧਰਮਾਂ ਦੇ ਲੋਕ, ਹੋਰ ਡੇਰਿਆਂ ਦੇ ਲੋਕ ਵੀ ਇਹੋ ਜਿਹਾ ਕੰਮ ਕਰਦੇ ਆ?
ਸੰਧੂ ਸਾਹਿਬ, ਦੇਖੋ, ਜਿਹੜਾ ਸਾਡਾ ਖਾਸ ਕਰਕੇ ਮਾਝਾ ਬੈਲਟ ਹੈ, ਇਹਦੇ ਚੋਂ ਪਿਛਲੇ ਸਮੇਂ ਦੇ ਵਿੱਚ ਜਿਹੜਾ ਇਸ ਤਰੀਕੇ ਦੇ ਜ਼ਿਆਦਾ ਦਾਅਵੇ ਜਾਂ ਦੁਆਬੇ ਦੇ ਵਿੱਚ ਵੀ ਕੁਝ ਥਾਵਾਂ ਜਿਹੜੀਆਂ ਇਸ ਗੱਲ ਲਈ ਹੋ ਗਈਆਂ ਕਿ ਕ੍ਰਿਸਚਨ ਧਰਮ ਦੇ ਦੁਆਲੇ ਜ਼ਿਆਦਾ ਬੁਣਤੀ ਇਸ ਤਰੀਕੇ ਦੀ ਬੁਣੀ ਜਾ ਰਹੀ ਹੈ।
ਹੂੰ ਹੂੰ
ਉਹਦੇ ਪਿੱਛੇ ਕੁਝ ਕਾਰਨ ਨੇ।
ਹੂੰ ਹੂੰ
ਪਹਿਲਾ ਕਾਰਨ ਤੇ ਇਹੀ ਹੈ ਕਿ ਜਿਹੜੇ ਸੌਰੀ, ਮੈਂ ਜਦੋਂ ਕ੍ਰਿਸਚਨ ਧਰਮ ਦੀ ਗੱਲ ਕਰੂੰ, ਬਾਕੀਆਂ ਨੂੰ ਮੈਂ ਬਰੀ ਨਹੀਂ ਕਰਦਾ, ਕਿਉਂਕਿ ਤੁਸੀਂ ਨੋਟ ਕਰੋ ਕਿ ਪੰਜਾਬ ਦੇ ਵਿੱਚ ਹਰ 2-3 ਮਹੀਨੇ ਬਾਅਦ ਕਿਸੇ ਇਤਿਹਾਸਕ ਗੁਰਦੁਆਰਾ ਸਾਹਿਬਾਨ ਦੇ ਨਾਂ ਤੇ ਜਾਂ ਇੱਕ ਵੱਡੀ ਮਾਨਤਾ ਵਾਲੇ ਗੁਰਦੁਆਰਾ ਸਾਹਿਬਾਨ ਦੇ ਨਾਂ ਦੇ ਉੱਤੇ ਕੁਛ ਨਾ ਕੁਛ ਚੱਲਦਾ ਰਹਿੰਦਾ, ਚਮਤਕਾਰ ਵਾਪਰਨ ਦੀਆਂ ਗੱਲਾਂ ਕੀਤੀਆਂ ਜਾਂਦੀਆਂ। ਬੇਸ਼ੱਕ ਕਿ ਉਹਨਾਂ ਦੁਆਰਾ ਇਸ ਗੱਲ ਤੇ ਦਾਅਵਾ ਤਾਂ ਨਹੀਂ ਕੀਤਾ ਜਾਂਦਾ ਕਿ ਉਹ ਚਮਤਕਾਰ ਕਰਦੇ ਆ, ਪਰ ਤੁਹਾਡੇ ਧਿਆਨ 'ਚ ਵੀ ਇਹ ਗੱਲ ਹੋਊ ਕਿ ਕਦੇ ਵੀ ਉਹਨਾਂ ਸੰਸਥਾਵਾਂ ਨੇ ਇਹਨਾਂ ਚਮਤਕਾਰਾਂ ਨੂੰ ਰੱਦ ਨਹੀਂ ਕੀਤਾ। ਤੇ ਇਹਨਾਂ ਸਾਰਿਆਂ ਹੀ ਜਿਹੜੇ ਵੱਖ-ਵੱਖ ਧਰਮਾਂ ਦੇ ਖੇਤਰ ਦੇ ਲੋਕ ਨੇ, ਇਹਨਾਂ ਦੇ ਵਿੱਚ ਇੱਕ ਹੋੜ ਲੱਗੀ ਹੋਈ ਹੈ ਕਿ ਉਹ ਚਮਤਕਾਰ ਕਿਹਦਾ ਵੱਡਾ ਤੇ ਕਿਹਦਾ ਜ਼ਿਆਦਾ ਚਮਤਕਾਰ ਨੇ। ਤੇ ਜਿਹੜੀ ਬਦਕਿਸਮਤੀ ਇਹ ਹੈ ਕਿ ਬੁਰੀ ਗੱਲ ਇਹ ਹੈ ਕਿ ਜਿਹੜਾ ਮਾਝੇ ਦਾ ਬੇਜ਼ਮੀਨੇ ਲੋਕ ਨੇ, ਜਿਹੜੇ ਜਿਨ੍ਹਾਂ ਕੋਲ ਸਾਧਨ ਨਹੀਂ ਆ, ਉਹ ਵੱਡੀ ਗਿਣਤੀ ਦੇ ਵਿੱਚ ਇਸ ਕਮਿਊਨਿਟੀ ਵੱਲ ਧੱਕੇ ਜਾ ਰਹੇ ਆ। ਇਹ ਪਛਾਣ ਦਾ ਮਸਲਾ ਵੀ ਆ ਉਹਨਾਂ ਦਾ, ਕਿਉਂਕਿ ਜਦੋਂ ਉਹਨਾਂ ਨੂੰ ਗੁਰਦੁਆਰਿਆਂ ਦੇ ਵਿੱਚੋਂ ਬਾਹਰ ਕੱਢਿਆ ਗਿਆ, ਜਦੋਂ ਉਹਨਾਂ ਨੂੰ ਮੰਦਰਾਂ ਦੇ ਵਿੱਚ ਮਾਨਤਾ ਨਹੀਂ ਮਿਲਦੀ, ਜਦੋਂ ਡੇਰਿਆਂ 'ਚ ਮਾਨਤਾ ਨਹੀਂ ਮਿਲਦੀ, ਤਾਂ ਉਹ ਆਪਣੀ ਇੱਕ ਪਛਾਣ ਦੇ ਲਈ ਵੀ ਕ੍ਰਿਸਚਨ ਧਰਮ ਦੇ ਨਾਲ ਪਿਛਲੇ ਸਮੇਂ 'ਚ ਵੱਡੀ ਗਿਣਤੀ 'ਚ ਜੁੜੇ ਆ। ਤੇ ਉਹਦੇ ਨਾਲ ਹੀ ਕਿ ਜਦੋਂ ਆਰਥਿਕ ਸਾਧਨ ਨਾ ਹੋਣ, ਜਦੋਂ ਘਰ ਦੇ ਗੁਜ਼ਾਰੇ ਮੁਸ਼ਕਲ ਨਾਲ ਚੱਲਦੇ ਹੋਣ, ਤੇ ਇਸ ਤਰੀਕੇ ਦੀਆਂ ਜਿਹੜੀਆਂ ਸਰੀਰਕ ਮਾਨਸਿਕ ਸਮੱਸਿਆਵਾਂ, ਜਿਹੜੇ ਭਵਿੱਖ ਦੀਆਂ ਚਿੰਤਾਵਾਂ, ਇਹਨਾਂ ਦੇ ਲਈ ਕੋਈ ਨਾ ਕੋਈ ਤੇ ਢਾਰਸ ਬੰਦੇ ਨੂੰ ਚਾਹੀਦਾ, ਤੇ ਉਹ ਇਹਨਾਂ ਲੋਕਾਂ ਕੋਲੋਂ ਢਾਰਸ ਬੰਨ੍ਹਦੇ ਆ। ਤੇ ਉਸੇ ਹੀ ਢਾਰਸ ਦੇ ਵਿੱਚ ਪਹਿਲਾਂ ਤੇ ਉਹਨਾਂ ਦਾ ਆਰਥਿਕ ਸ਼ੋਸ਼ਣ ਹੁੰਦਾ ਸੀ, ਸਰੀਰਕ ਸ਼ੋਸ਼ਣ ਹੁੰਦਾ ਸੀ, ਤੇ ਹੁਣ ਇਹ ਗੱਲ ਕਤਲਾਂ ਤੇ ਜਾ ਪਹੁੰਚੀ ਹੈ। ਇਹ ਸਾਰੇ ਹੀ ਸਾਡੇ ਸਮਾਜ ਦੇ ਹਰ ਜਿਹੜਾ ਚਿੰਤਕ ਆ, ਹਰ ਬੁੱਧੀਜੀਵੀ ਹੈ, ਉਹਦੇ ਲਈ ਸੋਚਣ ਦਾ ਵਿਸ਼ਾ ਹੈ।
ਸੰਦੀਪ, ਇਹ ਜਿਹੜੇ ਬਹੁਤੇ ਇਹੋ ਜਿਹੇ ਲੋਕ ਪਾਦਰੀ ਨੇ ਜਾਂ ਜਿਹੜਾ ਇਹੋ ਜਿਹੇ ਪਖੰਡ ਕਰਦੇ ਆ, ਇਹ ਜਿਹੜੀ ਮੇਨ ਲਾਈਨ ਰਿਲੀਜਨ ਆ, ਭਾਵੇਂ ਉਹ ਕ੍ਰਿਸਚੀਅਨਿਟੀ ਆ, ਭਾਵੇਂ ਉਹ ਸਿੱਖ ਧਰਮ ਆ, SGPC ਵਰਗੀਆਂ ਸੰਸਥਾਵਾਂ ਵਾ, ਉਹ ਤੇ ਇਹਨਾਂ ਨੂੰ ਮਾਨਤਾ ਨਹੀਂ ਦਿੰਦੀਆਂ। ਸੋ ਤੁਹਾਨੂੰ ਲੱਗਦਾ ਵਾ ਕਿ ਇਹੋ ਜਿਹੇ ਜਿਹੜੇ ਪਖੰਡੀ ਲੋਕ ਨੇ, ਜੋ ਆਪਣੇ ਆਪ ਨੂੰ ਧਾਰਮਿਕ ਆਗੂ ਕਹਿੰਦੇ ਨੇ, ਇਹਨਾਂ ਦੇ ਖਿਲਾਫ ਕਿਸੇ ਕੋਈ ਕਾਨੂੰਨ ਬਣਾਉਣ ਦੀ ਲੋੜ ਹੈ ਜਾਂ ਇਹਨਾਂ ਦਾ ਸੋਸ਼ਲ ਜਾਂ ਫਾਈਨੈਂਸ਼ੀਅਲ ਆਡਿਟ ਹੋਣਾ ਚਾਹੀਦਾ ਤਾਂ ਕਿ ਇਹਨਾਂ ਨੂੰ ਫੰਡ ਕਿੱਥੋਂ ਆ ਰਹੇ ਆ, ਇਹੋ ਜਿਹਾ ਪਖੰਡ ਕਿਉਂ ਕਰ ਰਹੇ ਆ, ਕਿਵੇਂ ਕਰ ਰਹੇ ਆ?
ਹਾਂ ਸੰਧੂ ਸਾਹਿਬ, ਬਿਲਕੁਲ ਇਹ ਸਹੀ ਗੱਲ ਹੈ ਕਿ ਇਹਨਾਂ ਲੋਕਾਂ ਦੇ ਉੱਤੇ ਕਿਸੇ ਵੀ ਤਰੀਕੇ ਦਾ ਕੋਈ ਕੁੰਡਾ ਨਹੀਂ ਆ। ਜਿੰਨਾ ਇਹਨਾਂ ਲੋਕਾਂ ਨੂੰ ਚੜ੍ਹ ਚੜਾਵਾ ਜਾਂ ਬਲੈਕਮੇਲ ਕਰਕੇ ਜਾਂ ਹਰ ਤਰੀਕੇ ਨਾਲ ਇਹ ਫੰਡ ਇਕੱਠਾ, ਪੈਸਾ ਇਕੱਠਾ ਕਰ ਲੈਂਦੇ ਆ, ਉਹਦੇ ਤੇ ਵੀ ਕਿਸੇ ਵੀ ਤਰੀਕੇ ਦਾ ਕੋਈ ਰੋਕ ਨਹੀਂ ਹੈਗੀ। ਦੂਸਰੀ ਗੱਲ ਜਿਹੜੀ ਤੁਸੀਂ ਹੁਣੇ ਕੀਤੀ ਸੀ ਕਿ ਮੰਨ ਲਓ ਵੀ ਕਿਸੇ ਕ੍ਰਿਸਚਨ ਧਰਮ ਵਾਲੇ ਜਾਂ ਸਿੱਖ ਧਰਮ ਵਾਲੇ ਜਿਹੜੇ ਮੰਨ ਲਓ ਵੀ ਇਹਨਾਂ ਨੂੰ ਮਾਨਤਾ ਤੇ ਨਹੀਂ ਦਿੰਦੇ, ਪਰ ਮੈਂ ਹੁਣੇ ਹੀ ਗੱਲ ਕਹਿ ਕੇ ਹਟਿਆ, ਬੇਸ਼ੱਕ ਇਹ ਸਿੱਧੇ ਤੌਰ ਤੇ ਮਾਨਤਾ ਤੇ ਦੇਣ ਦਾ ਦਾਅਵਾ ਨਹੀਂ ਕਰਦੇ, ਪਰ ਤੁਸੀਂ ਇਹ ਦੇਖੋ ਵੀ ਪਿਛਲੇ ਸਮੇਂ ਦੇ ਵਿੱਚ ਕਿਸੇ ਵੀ ਵੱਡੀ ਸੰਸਥਾ ਦੇ ਬੈਠਿਆਂ ਇਹਨਾਂ ਨੂੰ ਰੱਦ ਵੀ ਕਦੋਂ ਕੀਤਾ। ਵਿੱਚ ਹੀ ਵੱਖ-ਵੱਖ ਦਿਨਾਂ 'ਚ ਤੁਸੀਂ ਦੇਖੋ ਕਿ ਲਗਾਤਾਰ ਹੀ ਵੱਡਿਆਂ ਥਾਵਾਂ ਦੇ ਉੱਤੋਂ ਚਮਤਕਾਰ ਦੀਆਂ ਘਟਨਾਵਾਂ ਦੀ ਮੀਡੀਆ ਦੇ ਵਿੱਚ ਚਰਚਾ ਚੱਲਦੀ ਹੈ, ਪਰ ਉਹ ਤੇ ਚੁੱਪ ਰਹਿ ਕੇ ਮੂਕ ਸਹਿਮਤੀ ਦਿੱਤੀ ਜਾਂਦੀ ਹੈ, ਨਾ ਕਿ ਉਸ ਗੱਲ ਦਾ ਨਿੱਤਰ ਕੇ ਉਹਨਾਂ ਜਿਹੜੇ ਵੱਡਿਆਂ ਅਹੁਦਿਆਂ ਤੇ ਬੈਠੇ ਬਿਰਾਜਮਾਨ ਲੋਕ ਨੇ, ਸਤਿਕਾਰਯੋਗ ਲੋਕ ਨੇ, ਉਹਨਾਂ ਨੇ ਕਦੀ ਇਸ ਨੂੰ ਰੱਦ ਵੀ ਨਹੀਂ ਕੀਤਾ। ਤੇ ਜੇ ਰੱਦ ਨਹੀਂ ਕੀਤਾ ਤੇ ਇਹਦਾ ਮਤਲਬ ਉਹਨੂੰ ਸਹਿਮਤੀ ਹੈ ਉਹਨਾਂ ਦੀ।
ਸ਼ੋਰ। ਸੰਦੀਪ, ਬਹੁਤ ਬਹੁਤ ਧੰਨਵਾਦ, ਤੁਸੀਂ ਇਸ ਮਸਲੇ ਬਾਰੇ ਸਾਨੂੰ ਇਹ ਸਾਰੀ ਜਾਣਕਾਰੀ ਦਿੱਤੀ। Thank you.
ਧੰਨਵਾਦ ਜੀ।